ਜੀ ਆਇਆਂ ਨੂੰ। Kala De Aang Sang ਵਿੱਚ ਮੋਹਨ ਗਿੱਲ ਵੱਲੋਂ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਹੀ ਧੰਨਵਾਦ, ਸਤਿਕਾਰ ਸਹਿਤ ਜੀ ਆਇਆਂ ਨੂੰ। ਅੱਜ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, Kala De Aang Sang ਵਿੱਚ ਹਮੇਸ਼ਾ ਹੀ ਆਪਾਂ ਕਿਸੇ ਕਲਾਮਈ ਵਿਅਕਤੀ ਨਾਲ ਗੱਲਬਾਤ ਕਰਦੇ ਹਾਂ। ਅੱਜ ਮੇਰੇ ਹੱਥ ਦੇ ਵਿੱਚ ਇਹ ਨਾਵਲ ਹੈ ਨਾਵਰ। ਸਰਦਾਰ ਜਰਨੈਲ ਸਿੰਘ ਸੇਖਾ ਹੋਣਾਂ ਦੀ ਇਹ ਪੰਜਵਾਂ ਨਾਵਲ ਆ ਨਾਵਰ। ਅਤੇ ਅੱਜ ਮੈਂ ਸਪੈਸ਼ਲ ਤੌਰ 'ਤੇ ਉਹਨਾਂ ਨੂੰ ਬੇਨਤੀ ਕਰੀ ਕਿ ਉਹ ਆਉਣ ਅਤੇ ਅੱਜ ਆਪਾਂ ਉਹਨਾਂ ਦੇ ਇਸ ਨਾਵਲ ਦੀ ਲਿਖਣ ਪ੍ਰਕਿਰਿਆ ਜਾਂ ਉਹਨਾਂ ਦੀ ਨਾਵਲ ਲਿਖਣ ਦੀ ਜਿਹੜੀ ਕਲਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਓ ਸਵਾਗਤ ਕਰਦੇ ਹਾਂ ਸੇਖਾ ਸਾਹਿਬ, Kala De Aang Sang ਵਿੱਚ ਜੀ ਆਇਆਂ ਨੂੰ।
ਧੰਨਵਾਦ ਜੀ, ਮਿਹਰਬਾਨੀ ਤੁਹਾਡੀ।
ਸੇਖਾ ਸਾਹਿਬ, ਆਪਾਂ ਅੱਗੇ ਵੀ ਕਈ ਵਾਰ ਗੱਲ ਕਰ ਚੁੱਕੇ ਹਾਂ, ਜਿਹੜੇ ਦਰਸ਼ਕ ਇਹ ਜਾਣਦੇ ਆ, ਤੁਹਾਡੀ ਸ਼ਖਸੀਅਤ ਨੂੰ ਜਾਣਦੇ ਆ, ਪਰ ਫਿਰ ਵੀ ਤੁਸੀਂ ਇੱਕ ਅਧਿਆਪਕ ਦੇ ਤੌਰ 'ਤੇ ਵਿਚਰੇ ਪੰਜਾਬ ਦੇ ਵਿੱਚ ਅਤੇ ਉਸ ਤੋਂ ਬਾਅਦ ਤੁਸੀਂ ਸਾਹਿਤ ਸਭਾਵਾਂ ਨਾਲ ਬਹੁਤ ਜੁੜੇ ਰਹੇ।
ਜੀ ਹਾਂ।
ਤੁਸੀਂ ਜਿਹੜੀਆਂ ਟੀਚਰ ਯੂਨੀਅਨ ਦੇ ਨਾਲ ਵੀ ਜੁੜੇ ਰਹੇ ਉਹਦੇ ਵਿੱਚੋਂ, ਅਤੇ ਉਹਦੇ ਨਾਲ ਨਾਲ ਮੁੱਢਲੇ ਮੈਂਬਰ ਹੋ ਤੁਸੀਂ, ਮੇਰੇ ਖਿਆਲ ਆ ਕੇਂਦਰੀ ਲੇਖਕ ਸਭਾ ਦੇ ਵੀ, ਉਹਨੂੰ ਬਣਾਉਣ ਦੇ ਵਿੱਚ ਵੀ ਤੁਹਾਡਾ ਵੱਡਾ ਹੱਥ ਆ।
ਹਾਂ,
ਥੋੜ੍ਹਾ ਜਿਹਾ ਆਪਣੇ ਇਸ ਪਿਛੋਕੜ ਬਾਰੇ ਜਾਣਕਾਰੀ ਦਿਓ, ਫਿਰ ਆਪਾਂ ਨਾਵਲ ਬਾਰੇ ਗੱਲ ਕਰੀਏ।
ਅੱਛਾ, ਮੈਂ ਤਾਂ ਨਾ ਇਸ ਪਾਸੇ ਸਾਹਿਤ ਪਾਸੇ
ਹੂੰ
ਛੋਟੇ ਹੁੰਦੇ ਬੜਾ ਮੋਟਾ ਕਵਿਤਾ ਵਗੈਰਾ ਕਿਸੇ ਦੀ ਦੂਜੀ ਸੁਣਨੀ ਤੇ ਸੁਣਾ ਦੇਣੀ। ਜਦੋਂ ਮੈਂ ਮੋਗੇ ਟੀਚਿੰਗ ਟ੍ਰੇਨਿੰਗ ਕਰਦਾ ਸੀ, ਉੱਥੇ ਸਰਦਾਰ ਜਸਵੰਤ ਸਿੰਘ ਕੰਵਲ ਨਾਲ ਮੇਲ ਹੋਇਆ। ਉੱਥੇ ਸਭਾ ਬਣਾਈ, ਲਿਖਾਰੀ ਸਭਾ ਮੋਗਾ। ਅਸੀਂ ਪੰਜ ਮੈਂਬਰ ਹੀ ਸੀ ਜਿਹੜੇ ਮੋਢੀ ਸੀ। ਤਾਂ ਉਹਨਾਂ ਨੇ ਇੱਕ ਸੇਧ ਦਿੱਤੀ ਵੀ ਕਹਾਣੀ ਕਿਵੇਂ ਲਿਖਣੀ ਹੈ, ਕਵਿਤਾ ਕੀ ਹੁੰਦੀ ਹੈ। ਮੈਂ ਪਹਿਲਾਂ ਕਵਿਤਾ ਲਿਖਦਾ ਸੀ, ਕੁਝ ਗੀਤ ਵੀ ਲਿਖੇ, ਇੱਕ ਗੀਤ ਰਿਕਾਰਡ ਵੀ ਹੋਇਆ, ਰੇਡੀਓ 'ਤੇ ਬਹੁਤ ਚਿਰ ਚੱਲਦਾ ਰਿਹਾ, ਲਖਬੀਰ ਸਿੰਘ ਲੱਖਾ ਨੇ ਗਾਇਆ ਸੀ ਉਹ।
ਹੂੰ ਹੂੰ ਅੱਛਾ। ਹੂੰ
ਤੋਂ ਜਦੋਂ ਉਹ ਜਿਹੜੀ ਲਿਖਾਰੀ ਸਭਾ ਮੋਗਾ ਸੀ, ਉਹਦੇ 'ਚ ਜਿਹੜੀ ਵੀ ਚੀਜ਼ ਰਚਨਾ ਸੁਣਾਈ ਜਾਂਦੀ ਸੀ, ਉਸ 'ਤੇ ਬਹੁਤ ਧਿਆਨ ਨਾਲ ਵਿਚਾਰ ਵਟਾਂਦਰਾ ਹੁੰਦਾ ਸੀਗਾ। ਤੋ ਇੱਕ ਵਾਰ ਉਹ ਕਮਲ ਸਾਹਿਬ ਨੇ ਕਿਹਾ ਵੀ ਤੁਸੀਂ ਸਾਰੇ ਕਵਿਤਾਵਾਂ ਹੀ ਲਿਖਦੇ ਆ, ਬਹੁਤੀਆਂ ਕਹਾਣੀਆਂ ਵਗੈਰਾ ਅਤੇ ਹੋਰ ਵੀ ਲਿਖਿਆ ਕਰੋ।
ਹੂੰ।
ਕੁਦਰਤੀ ਇੱਕ ਮੈਂ ਕਹਾਣੀ ਆਪਦੇ ਮੇਰੇ ਭਰਾ ਨਾਲ ਹੀ ਘਟੀ ਸੀ ਜਦੋਂ ਪਾਕਿਸਤਾਨ ਬਣਦਾ,
ਹਾਂ, ਹਾਂਜੀ।
ਉਹ ਸੀਗਾ ਪਾਣੀ ਵਾਲੀ ਸੁਰਾਹੀ ਸ਼ਾਇਦ ਸੀ ਉਹਦਾ ਨਾਂ ਇਹ ਤਾਂ ਇਹ ਸੀ। ਅਤੇ ਉਹ ਮੇਰਾ ਭਰਾ ਜਿਹੜਾ ਸੀਗਾ ਸਿਲਾਈ ਸਿੱਖਣ ਵਾਸਤੇ ਉੱਧਰ ਗਿਆ ਹੋਇਆ ਸੀਗਾ ਬਹਾਵਲਪੁਰ
ਹੂੰ ਹੂੰ।
ਚਿਸ਼ਤੀਆਂ ਮੰਡੀ 'ਚ ਸੀ।
ਉਹ ਜਾਣੀ ਦੀ ਸੱਚੀ ਘਟਨਾ 'ਤੇ ਆਧਾਰਿਤ ਲਿਖੀ।
ਸੱਚੀ ਘਟਨਾ 'ਤੇ ਆਧਾਰਿਤ ਸੀ। ਉਹਨਾਂ ਨੇ ਮੈਨੂੰ ਇਹ ਕਿਹਾ ਵੀ ਕਹਿੰਦਾ ਵੀ ਤੁਸੀਂ ਵੀ ਤੂੰ ਕਹਾਣੀ ਸੋਹਣੀ ਲਿਖਦਾ ਹੈਗਾ, ਤੂੰ ਕਵਿਤਾ ਵਾਲੇ ਪਾਸੇ ਕਹਾਣੀ ਵਾਲੇ ਪਾਸੇ ਆ ਜਾ।
ਹੂੰ। ਇਸ ਪਾਸੇ ਆ। ਅੱਛਾ ਅੱਛਾ।
ਮੈਂ ਫਿਰ ਆ ਗਿਆ ਅਤੇ ਮੈਨੂੰ ਉਹਨਾਂ ਦੀ ਸਿਹਤ ਤੋਂ ਲਿਖਦੇ ਰਹੇ ਸੀਗੇ। ਸੋ ਉਹਨਾਂ ਨੇ ਉਸ ਵੇਲੇ ਜਿਹੜੀ ਸੀਗੀ ਕੇਂਦਰੀ ਲੇਖਕ ਸਭਾ ਜਿਹੜੀ ਸੀਗੀ, ਸਾਰੀਆਂ ਜਿਹੜੀਆਂ ਸੀ ਸਭਾਵਾਂ ਉਸ ਵੇਲੇ ਬਹੁਤ ਥੋੜ੍ਹੀਆਂ ਸੀਗੀਆਂ ਪੰਜਾਬ ਦੇ ਵਿੱਚ, ਜਿਵੇਂ ਰਾਮਪੁਰ ਸੀ, ਅੰਮ੍ਰਿਤਸਰ ਸੀ, ਜਲੰਧਰ ਸੀ ਅਤੇ ਸੋ ਇੱਕ ਬਰਨਾਲਾ ਸਭਾ ਬਣ ਗਈ ਸੀ।
ਹੂੰ। ਹਾਂਜੀ, ਬਰਨਾਲਾ ਸਭਾ।
ਇਸ ਤਰ੍ਹਾਂ ਦੀਆਂ ਸਭਾਵਾਂ ਇਕੱਠੀਆਂ ਕਰਕੇ ਅਤੇ ਉਹਨਾਂ ਦੇ ਮੈਂਬਰ ਜਿਹੜੇ ਸੀਗੇ ਕੇਂਦਰੀ ਲੇਖਕ ਸਭਾ ਦੇ ਮੈਂਬਰ ਬਣਦੇ ਸੀ।
ਹੂੰ ਹੂੰ
ਸੋ ਉਸ ਵੇਲੇ ਉਹਨਾਂ ਨਾਲ ਜੁੜੇ। ਫਿਰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜੀਵਨ ਮੈਂਬਰ ਬਣਾਓ।
ਹੂੰ।
ਉਸ ਵੇਲੇ 100 ਰੁਪਇਆ ਹੁੰਦਾ ਸੀ ਅਤੇ ਟੀਚਰ ਦੀ ਤਨਖਾਹ ਵੀ 100 ਰੁਪਈਆ ਸੀ।
100 ਰੁਪਏ ਹੁੰਦੇ ਸੀ।
ਸੋ ਜਸਵੰਤ ਸਿੰਘ ਕੰਵਲ ਦੇ ਕਾਰਨ ਸਭਾ ਦਾ ਜਿਹੜਾ ਸੀਗਾ ਜੀਵਨ ਮੈਂਬਰ ਬਣਿਆ, ਮੁੱਢਲੇ ਜੀਵਨ ਮੈਂਬਰਾਂ ਦੇ ਵਿੱਚੋਂ ਮੈਂ ਨੌਵਾਂ ਨੰਬਰ ਸੀ ਮੇਰਾ।
ਹੂੰ। ਮੇਰੇ ਖਿਆਲ ਤੁਹਾਡਾ ਨੰਬਰ ਵੀ ਪਹਿਲੇ 10 'ਚ ਹੀ ਆ, ਨੌਵਾਂ ਨੰਬਰ ਸੀ।
ਚਲੋ ਖੈਰ 10ਵਾਂ ਨਹੀਂ ਆਇਆ।
10 ਨੰਬਰ ਤਾਂ ਬਹੁਤ ਮਾੜਾ ਹੋ ਜਾਣਾ।
ਸੋ ਖੈਰ ਤੋ ਇਸ ਤਰ੍ਹਾਂ ਉਸ ਤੋਂ ਬਾਅਦ ਪੰਜਾਬੀ ਸਾਹਿਤ ਅਕੈਡਮੀ, ਉਹਦਾ ਵੀ ਜੀਵਨ ਮੈਂਬਰ ਬਣ।
ਹੂੰ।
ਇੱਥੇ ਆ ਕੇ ਵੀ ਮੈਨੂੰ ਜਿਹੜਾ ਪੰਜਾਬੀ ਲੇਖਕ ਮੰਚ ਹੈ ਉਹਦੇ ਨਾਲ ਜੁੜਿਆ,
ਹਾਂਜੀ, ਬਿਲਕੁਲ।
ਤਾਂ ਮੈਨੂੰ ਇੱਥੇ ਆ ਕੇ ਵੀ ਕਹਾਣੀ ਥੋੜ੍ਹਾ ਜਿਹੜਾ ਸੀ ਮਿਲ ਗਿਆ, ਮੈਨੂੰ ਮਾਹੌਲ ਮਿਲ ਗਿਆ।
ਤਕਰੀਬਨ ਤੁਸੀਂ ਇੱਥੋਂ ਦੀਆਂ ਉਹੋ ਜਿਹਾ ਹੀ ਮਾਹੌਲ ਮਿਲ ਗਿਆ।
ਹਾਂਜੀ, ਉਸ ਕਰਕੇ ਮੈਂ ਕਹਾਣੀਆਂ ਲਿਖਦਾ ਰਿਹਾ। ਤਾਂ ਉਹਨਾਂ ਕਹਾਣੀਆਂ ਦੇ ਵਿੱਚੋਂ ਫਿਰ ਅਗਾਂਹ ਨਾਵਲ ਦੇ ਸ਼ੁਰੂ ਹੋ ਗਿਆ।
ਬਿਲਕੁਲ। ਤੁਹਾਨੂੰ ਇੱਥੇ ਆ ਕੇ ਤਕਰੀਬਨ ਮੈਨੂੰ ਇਹ ਵੀ ਪਤਾ ਵੀ ਤੁਸੀਂ ਤਕਰੀਬਨ ਸਾਰੀਆਂ ਇੱਥੋਂ ਦੀ ਸਾਹਿਤ ਸਭਾਵਾਂ ਦੇ ਵਿੱਚ ਵਿਚਰਦੇ ਹੋ ਅਤੇ ਮੈਂਬਰ ਜ਼ਿਆਦਾ ਤੁਸੀਂ ਲੇਖਕ ਮੰਚ ਦੇ ਰਹੇ ਹੋ, ਅੱਜ ਕੱਲ੍ਹ ਵੈਨਕੂਵਰ ਵਿਚਾਰ ਮੰਚ ਨਾਲ ਜੁੜੇ ਹੋਏ ਹੋ। ਅਤੇ ਪਹਿਲਾਂ ਪੰਜਾਬ 'ਚ ਰਹਿੰਦੇ ਹੋਏ ਤੁਸੀਂ ਕਹਾਣੀਆਂ ਲਿਖੀਆਂ, ਪਰ ਜਿਹੜਾ ਪਹਿਲਾ ਨਾਵਲ ਤੁਸੀਂ ਆ ਕੇ ਕੈਨੇਡਾ ਦੇ ਵਿੱਚ ਲਿਖਿਆ ਔਰ ਕੈਨੇਡਾ ਦੇ ਜੀਵਨ ਬਾਰੇ, ਕੈਨੇਡਾ ਦੀ ਜਿਹੜੀ ਖੇਤੀਬਾੜੀ ਆਧਾਰਿਤ ਉਹ ਜਿਹੜਾ ਜੀਵਨ ਦੇ ਬਾਰੇ ਵਿੱਚ ਲਿਖਿਆ, ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਬੜੇ ਜਿਵੇਂ ਕਹਿੰਦੇ ਕੱਛੂ ਕੁੰਮੇ ਦੀ ਚਾਲ ਵਾਲੇ ਤਰੀਕੇ ਨਾਲ ਅੱਜ ਤੱਕ ਇਹ ਤੁਹਾਡਾ ਪੰਜਵਾਂ ਨਾਵਲ ਆ।
ਹਾਂਜੀ।
ਇਹ ਇੰਨੀ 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 ਸੁਸਤ ਰਫ਼ਤਾਰ, ਇੰਨੇ ਤੁਸੀਂ ਲੋਕ ਤਾਂ ਆਮ ਛੇਤੀ ਛੇਤੀ ਕਿਤਾਬਾਂ ਆ ਜਾਂਦੀਆਂ ਨੇ, ਤੁਸੀਂ ਬਹੁਤ ਹੌਲੀ ਹੌਲੀ ਲਿਖਦੇ ਹੋ, ਇਹਦਾ ਕਾਰਨ?
ਕਾਰਨ ਇਹਦੇ 'ਚ ਇਹ ਹੈ ਵੀ ਮੈਂ ਜਦੋਂ ਕੋਈ ਵੀ ਚੀਜ਼ ਲਿਖ ਰਿਹਾ, ਮੈਂ ਨਾ ਵੀ ਉਹ ਜਿਹੜੀ ਹੈ ਨਾ ਸਾਲਿਡ ਹੋਵੇ, ਉਹਦੇ ਵਿੱਚ ਜਿਹੜੀ ਗੱਲ ਤੁਸੀਂ ਕਹਿਣੀ ਹੈ ਉਹ ਕਹੀ ਜਾਵੇ, ਅਤੇ ਇੱਧਰੋਂ ਉੱਧਰੋਂ ਲਿਆ ਕੇ ਅਤੇ ਐਵੇਂ ਨਾ ਵੀ ਵਧਾਈ ਜਾਓ, ਉਹਦੀ ਪਹਿਲਾਂ ਖੋਜ ਕੀਤੀ ਜਾਂਦੀ ਹੈ।
ਉਹਦੀ ਪ੍ਰੋਪਰ ਖੋਜ ਕਰਦੇ ਹੋ।
ਵੈਸੇ ਜਿਹੜਾ ਸੀਗਾ ਮੇਰਾ ਪਹਿਲਾ ਨਾਵਲ, ਉਹ ਕਹਾਣੀਆਂ ਹੀ ਸੀ, ਅਤੇ ਕਹਾਣੀਆਂ ਨੂੰ ਇੱਕ ਕਿਸਮ ਦਾ ਹੈਗਾ ਧਰਾਤਲ ਖੇਤਾਂ ਦੀ ਲੈ ਕੇ ਉਹ 'ਤੇ ਨਾਵਲ ਉਹ ਬਣ ਗਿਆ। ਪਹਿਲਾਂ ਵੀ ਹੋਰਨਾਂ ਭਾਸ਼ਾਵਾਂ ਦੇ ਵਿੱਚ ਲਿਖਿਆ, ਪੰਜਾਬੀ 'ਚ ਸ਼ਾਇਦ ਇਹ ਪਹਿਲਾ ਹੋਵੇ,
ਉਹਦੀ ਵਿਲੱਖਣਤਾ ਇਹ ਆ ਵੀ ਉਹਦਾ ਹਰ ਇੱਕ ਚੈਪਟਰ ਆਪਣੇ ਆਪ 'ਚ ਸੰਪੂਰਨ ਕਹਾਣੀ ਆ, ਪਰ ਸਾਰੀਆਂ ਕਹਾਣੀਆਂ ਜੁੜ ਕੇ ਪੂਰਾ ਨਾਵਲ ਵੀ ਪੂਰੀ
ਅਤੇ ਸਾਰੇ ਕਹਾਣੀਆਂ ਬਣ ਪੂਰਾ ਨਾਵਲ ਬਣਦਾ। ਸੋ ਉਹਦਾ ਉੱਥੇ ਚੰਗਾ ਪਾਪੂਲਰ ਹੋਇਆ, MA ਦੇ ਵਿੱਚ ਵੀ ਲੱਗ ਗਿਆ, ਤੇ PhD ਵੀ ਹੋ ਗਈ ਉਹਦੇ 'ਤੇ, MPhil ਵੀ ਹੋਈ।
ਔਰ ਯੂਨੀਵਰਸਿਟੀ ਦੇ ਵਿੱਚ ਵੀ ਲੱਗ ਗਿਆ।
ਸੋ ਫਿਰ ਉਸ ਤੋਂ ਬਾਅਦ ਜਦੋਂ ਮੈਂ ਨਾਵਲ ਦੂਸਰਾ ਲਿਖਣਾ ਸੀਗਾ,
ਹੂੰ
ਉਹਦੇ ਬਾਰੇ ਵਿੱਚ ਸੀਗਾ ਵੀ ਹੁਣ ਇਹ ਨਾਵਲ ਇਸ ਤਰ੍ਹਾਂ ਦਾ ਹੈਗਾ ਅਤੇ ਜੇ ਉਦੋਂ ਥੱਲੇ ਨਾ ਹੋਵੇ, ਉਹੋ ਜਿਹਾ ਤਾਂ ਬਣੇ, ਕੋਸ਼ਿਸ਼ ਇਹ ਸੀ।
ਹੂੰ ਬਿਲਕੁਲ।
ਉਸ ਦੇ ਬਾਰੇ ਫਿਰ ਮੈਂ ਰਿਸਰਚ ਕੀਤੀ, ਜਿਹੜਾ ਭਗੌੜਾ ਹੈਗਾ ਨਾਵਲ ਆਇਆ, ਇਹ ਸਥਾਨ ਜਿਹੜਾ ਪਹਿਲਾਂ ਦੁਨੀਆ 'ਚ ਸੀ ਉਹ 97 'ਚ ਛਪਿਆ ਸੀ, ਅਤੇ ਜਿਹੜਾ ਦੂਸਰਾ ਹੈਗਾ ਸੀਗਾ 6 ਸਾਲ ਬਾਅਦ 2003 ਦੇ ਵਿੱਚ ਛਪਦਾ ਹੈ
ਹਾਂਜੀ ਹਾਂਜੀ।
ਭਗੌੜਾ।
ਭਗੌੜਾ, ਫਿਰ ਬਗੋਚਾ।
ਉਸ ਤੋਂ ਬਾਅਦ ਫਿਰ ਮੈਂ ਬੇਗਾਨੇ ਲਿਖਣਾ ਚਾਹੁੰਦਾ ਸੀਗਾ, ਨਾ ਤਾਂ ਉਸ ਵੇਲੇ ਨਹੀਂ ਸੀ ਉਹ ਸੀ, ਪਰ ਮੈਨੂੰ ਕਿਹਾ ਗਿਆ ਆਪਣੇ ਨੇ ਦਰਸ਼ਨ ਗਿੱਲ ਹੋਣਾ ਵੀ ਤੂੰ ਜਿਹੜੇ ਇੱਥੇ ਗੈਂਗ ਵਾਰ ਚੱਲਦੀ ਆ, ਆਪਣੇ 90 ਮੁੰਡੇ ਉਸ ਵੇਲੇ 90 ਡਰੱਗਸ ਦੇ ਵਿੱਚ ਮੁੰਡੇ ਕਤਲ ਹੋ ਗਏ ਸੀਗੇ, ਮਤਲਬ ਵੀ ਤੁਸੀਂ ਅੱਛਾ, ਉਹਨਾਂ ਨੇ ਮੈਨੂੰ ਇਹ ਇੱਕ ਵਾਰ ਦਿੱਤਾ ਵੀ ਤੁਸੀਂ ਲਿਖ ਸਕਦੇ ਹੈ।
ਹੂੰ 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 ਦਰਸ਼ਨ ਗਿੱਲ ਉਹਨਾਂ ਨੇ ਡਰੱਗਜ਼ ਗੈਂਗ ਵਾਰ, ਹੂੰ ਬਈ ਇਹਦੇ ਬਾਰੇ ਲਿਖੋ।
ਮੈਂ ਕਿਹਾ ਸੀ ਵੀ ਮੈਂ ਨਹੀਂ ਲਿਖ ਸਕਦਾ। ਉਸ ਕਰਕੇ ਫਿਰ ਮੈਂ ਇਹ ਉਹਨਾਂ ਦਾ ਇਹ ਜਿਹੜਾ ਸੀਗਾ ਵੀ ਉਸ ਨੂੰ ਸਵੀਕਾਰ ਕੀਤਾ। ਉਸ 'ਤੇ ਫਿਰ ਬਹੁਤ ਜ਼ਿਆਦਾ ਜ਼ਿਆਦਾ ਖੋਜ ਵੀ ਕੀਤੀ। ਉਹਦਾ ਜਦੋਂ ਮੈਂ ਪਹਿਲਾ ਚੈਪਟਰ ਲਿਖ ਰਿਹਾ ਸੀ, ਉਹਦੇ 'ਚ ਇੱਕ ਇਹੋ ਜਿਹਾ ਸ਼ਬਦ ਆ ਗਿਆ, ਵਾਕ ਆ ਗਿਆ। ਉਹਦੀ ਜਿਹੜੀ ਮੁੰਡੇ ਦੀ ਬਾਬੀ ਦੀ ਮਾਂ ਹੈਗੀ ਆ, ਉਹ ਕਹਿੰਦੀ ਵੀ ਆਪਣੇ ਤਾਂ ਪਰਿਵਾਰ ਜਿਹੜਾ ਸੀ ਇਸ ਤਰ੍ਹਾਂ ਆਇਆ ਸੀਗਾ ਅਤੇ ਤੂੰ ਉਹਨਾਂ ਦਾ ਨਾਮ ਕਰਦਾ। ਉਸ ਵਾਕ ਦੇ ਵਿੱਚ ਹੀ ਮੈਨੂੰ ਆਖਿਆ ਵੀ ਮੈਨੂੰ ਇਹਦੇ ਵਿੱਚ ਜਿਹੜੀ ਇੱਥੋਂ ਦੀ ਜਿਹੜੀ ਸਾਡੀ ਜੱਦੋ-ਜਹਿਦ ਆ ਉਹ ਵੀ ਲਿਆਉਣੀ ਚਾਹੀਦੀ। ਇਸ ਕਰਕੇ ਫਿਰ ਉਸ 'ਤੇ ਮੈਨੂੰ ਤਕਰੀਬਨ 7 ਸਾਲ ਖੋਜ ਕਰਦਿਆਂ ਲੱਗੇ, ਅਤੇ ਉਹ ਭਗੌੜਾ ਜਿਹੜਾ ਸੀ 2009 ਦੇ ਵਿੱਚ
ਖੋਜ ਕਰਨੀ।
ਛਪਿਆ। ਇਸ ਤਰ੍ਹਾਂ ਫਿਰ ਦੂਸਰਾ ਜਿਹੜਾ ਸੀਗਾ ਬੇਗਾਨੇ, ਉਹ ਕਿਉਂਕਿ ਮੇਰਾ ਪਹਿਲਾਂ ਸੀ ਉਹਦੇ ਉਹ ਕੁਛ ਤਾਂ ਮੇਰੀ ਪਹਿਲਾਂ ਕਿਸੇ ਰਿਸਰਚ ਕੀਤੀ ਹੋਈ ਸੀ, ਕਿਉਂਕਿ ਉਹ ਇੱਥੋਂ ਦੇ ਬੱਚਿਆਂ ਦਾ ਪਾਲਣ ਪੋਸ਼ਣਾ, ਸਰਕਾਰ ਦੇ ਕਿਸ ਤਰ੍ਹਾਂ ਦੇ ਮਹਿਕਮੇ ਹੈ, ਕੀ ਹੈਗਾ, ਪਾਲਕ ਮਾਂ ਕੀ ਹੁੰਦੀ ਹੈ, ਉਹ ਸਾਰਾ ਜਿਹੜੇ ਅਸੀਂ ਖੋਜ ਕਰਦਿਆਂ ਕਰਦਿਆਂ 6 ਸਾਲ ਤਕਰੀਬਨ 14 ਦੇ ਵਿੱਚ ਉਹ ਆਇਆ।
ਬੇਗਾਨੇ,
ਸੋ
ਵੈਸੇ ਤਾਂ ਤੁਸੀਂ ਉਹ ਨਾਲ ਦੀ ਨਾਲ ਜਿਵੇਂ ਪਾਕਿਸਤਾਨ ਦਾ ਸਫ਼ਰਨਾਮਾ ਵੀ ਲਿਖਿਆ, ਅਤੇ ਨਾਵਲਾਂ ਦੇ ਵਿੱਚ ਚਲਦੇ ਚਲਦੇ ਫਿਰ ਤੁਸੀਂ ਆਪਣੀ ਕਹਾਣੀਆਂ ਤਾਂ ਤੁਸੀਂ ਸ਼ੁਰੂ 'ਚ ਪਹਿਲਾਂ ਤੁਹਾਡੀ ਕਿਤਾਬਾਂ ਛਪੀਆਂ ਪਹਿਲਾਂ, ਅਤੇ ਇਸੇ ਸਮੇਂ ਦੇ ਦੌਰਾਨ ਵਿੱਚ ਵਿੱਚ ਹੀ ਤੁਸੀਂ ਆਪਣੀ ਸਵੈ ਜੀਵਨੀ ਵੀ ਲਿਖੀ, 3 ਪਾਰਟ।
ਲਿਖਿਆ ਵਾ ਉਹਦੇ ਵਿੱਚ ਕਹਾਣੀਆਂ ਵੀ ਵਿੱਚ ਲਿਖੀਆਂ ਗਈਆਂ, ਕਹਾਣੀਆਂ ਵੀ, ਹਾਂ, ਵਿੱਚ ਕਹਾਣੀਆਂ ਦੀ ਕਿਤਾਬ ਵੀ ਆਈ ਮੇਰੀ। ਹਾਂ, ਸਵੈ ਜੀਵਨੀ ਮੇਰੇ ਤੋਂ ਪਹਿਲੇ ਨਹੀਂ, ਪਹਿਲਾਂ ਜਿਹੜੇ ਸੀ ਨਾ ਵਿਚਕਾਰ ਕੁਝ ਹਿੱਸਾ ਲਿਖਿਆ ਸੀ ਜਿਹੜਾ, ਤਾਂ ਉਹ ਇਸ ਤੋਂ ਬਾਅਦ ਬੇਗਾਨੇ ਤੋਂ ਬਾਅਦ ਲਿਖਣਾ ਸ਼ੁਰੂ ਕਰਦਾ ਮੈਂ।
ਹੂੰ ਹੂੰ ਹੂੰ
ਉਹ ਤੋਂ ਬਾਅਦ ਕੀ ਹੋਇਆ,
ਹੂੰ
ਮੈਂ ਇੱਕ ਬੇਗਾਨੇ ਦਾ ਅਗਲਾ ਜਿਹੜਾ ਸੀਗਾ ਨਾ ਉਹ ਲਿਖਣ ਬਾਰੇ ਰਿਸਰਚ ਕਰ ਰਿਹਾ ਸੀ। ਉਹਦੇ 'ਚ ਜਿਹੜੇ ਸਾਡੇ ਇੱਥੋਂ ਦੇ ਨੇਟਿਵ ਹੈਗੇ ਉਹਨਾਂ ਦੀ ਕੁਝ ਜ਼ਿੰਦਗੀ 'ਤੇ, ਕਿਉਂਕਿ ਮੇਰੀ ਪੋਤੀ ਪਰਮਜੋਤ ਹੈ, ਉਹਦੀ ਇੱਕ ਪ੍ਰੋਫੈਸਰ ਸੀਗੀ,
ਹੂੰ
ਉਹ ਮੇਟ ਸੀਗੀ, ਮਤਲਬ ਫਰੈਂਚ ਤੇ ਔਰ ਨੇਟਿਵ ਦੇ, ਮਤਲਬ ਉਸ ਨੇ ਆਪਦੀ ਕਹਾਣੀ ਦੱਸੀ ਸੀ ਅਤੇ ਉਸ 'ਤੇ ਮੈਂ ਵਰਕ ਕਰ ਰਿਹਾ ਸੀਗਾ।
ਨੇਟਿਵ।
ਅਤੇ ਉਸ ਵੇਲੇ ਸਰ ਕੈਸਾ ਹੋਇਆ ਕਿ ਮੇਰੇ ਭਰਾ ਦੀ ਜਿਹੜਾ ਸੀ ਬਿਮਾਰ ਹੋ ਗਿਆ ਅਤੇ ਮੇਰੇ ਮਨ 'ਤੇ ਕਾਫੀ ਦਾ ਸੀ, ਮੇਰਾ ਆਪਣੇ ਭਰਾ ਨਾਲ ਬਹੁਤ ਹੀ ਜ਼ਿਆਦਾ ਮੋਹ ਸੀ। ਤਾਂ ਉਹ ਤੋਂ ਬਾਅਦ ਉਹਦੀ ਡੈਥ ਹੋ ਗਈ। ਉਹ ਤੋਂ ਬਾਅਦ ਹਜੇ ਉਸ ਤੋਂ ਉੱਭਰੇ ਨਹੀਂ ਸੀ ਅਤੇ ਮੇਰੇ ਭਰਜਾਈ ਦੀ ਉਹਦੇ ਘਰੋਂ ਜਿਹੜੀ ਉਹਦੀ ਵੀ ਡੈਥ ਹੋ ਗਈ। ਸੋ ਉਸ ਵੇਲੇ ਫਿਰ ਮੈਂ ਉਹ ਤੋਂ ਬਾਅਦ ਫਿਰ ਕੀ ਹੋਇਆ, ਜਿਹੜੀ ਮੇਰੀ ਰਿਸਰਚ ਕੀਤੀ ਹੋਈ ਸੀ ਉਹ ਮੇਰਾ ਕੰਪਿਊਟਰ ਖਰਾਬ ਹੋ ਗਿਆ ਅਤੇ ਉਹ ਸਾਰੀ ਜਿਹੜਾ ਸੀ ਉਹਦੇ ਵਿੱਚ ਰਹਿ ਗਏ।
ਹੂੰ ਅੱਛਾ।
ਸੋ ਇਸ ਕਰਕੇ ਫਿਰ ਮੈਂ ਕਿਹਾ, ਫਿਰ ਮੇਰੀ ਇੱਕ ਕਹਾਣੀ ਸੀਗੀ ਨਾਵਲੀ, ਉਹ ਪਹਿਲਾਂ ਉਹਦੇ ਬਾਰੇ ਵੀ ਮੈਂ ਪਹਿਲਾਂ ਸੋਚਿਆ ਨਾਵਲ ਹੀ ਸੀ, ਪਰ ਉਸ ਨੂੰ ਮੈਂ ਆਪਦੇ ਆਪੇ ਉਹ ਕਹਾਣੀ ਮੈਂ ਲਿਖ ਲਈ।
ਨਾਵਰੀ, ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਹੁਣ ਉਹ ਨਾਵਲ ਤਾਂ ਮੈਥੋਂ ਫਿਰ ਨਹੀਂ ਲਿਖਿਆ ਜਾਣਾ।
ਸੋ ਮੈਂ ਉਸ 'ਤੇ ਆਧਾਰਿਤ ਕਹਾਣੀ ਨਹੀਂ, ਉਹਦਾ ਵਿਸਥਾਰ ਨਹੀਂ, ਉਹਦੇ 'ਤੇ ਆਧਾਰਿਤ ਫਿਰ ਮੈਂ ਉਸ ਪਾਸੇ ਆਇਆ ਅਤੇ ਉਸ ਦੇ ਕਾਰਨ ਇਹ ਹੁਣ ਹੋਂਦ 'ਚ ਆਇਆ।
ਬਿਲਕੁਲ,
ਸਮਝੋ ਵੀ ਉਹ 14 ਦੇ ਵਿੱਚ ਲਿਖ ਕੇ ਅਤੇ 9 ਸਾਲ ਬਾਅਦ ਹੁਣ ਆਇਆ।
9 ਸਾਲ ਬਾਅਦ ਆਇਆ। ਔਰ ਪਰ ਇਸ ਸਮੇਂ ਦੇ ਦੌਰਾਨ ਤੁਸੀਂ ਆਪਣੀ ਜੀਵਨ ਉਹਦੇ ਕੰਡਿਆਰੇ ਪੰਧ,
ਹਾਂ, ਉਹਦੇ 'ਚ ਇਹ ਸੀਗਾ, ਮੈਂ ਕੰਡਿਆਲੇ ਪੰਧ ਪਹਿਲਾਂ ਜਿਹੜੀ ਸੀਗੀ ਮੇਰੀ ਚੇਤਿਆਂ ਦੀ ਚਿਲਮਨ ਆ ਗਈ ਸੀਗੀ, ਫਿਰ ਚੇਤਿਆਂ ਦੀ ਚਿਤਵਨ, ਫਿਰ ਚੇਤਿਆਂ ਦੇ ਅੰਗ ਸੰਗ।
ਚਿਲਮਨ, ਚੇਤਿਆਂ ਦੀ ਚਿਤਵਨ,
ਉਹ ਛਪੀ, ਜਦੋਂ ਛਪਾਉਣ ਵਾਸਤੇ ਗੱਲ ਕੀਤੀ ਤਾਂ ਉਹ ਫਿਰ ਸਤੀਸ਼ ਨੇ ਕਿਹਾ ਵੀ ਆਂਦੇ ਵੀ ਇਸ ਨੂੰ ਇਕੱਠੀ ਕਰ ਲਈਏ ਅਤੇ ਇਹਦਾ ਫਿਰ ਉਹ ਵੱਡੀ ਕਿਤਾਬ ਬਣ ਗਈ, ਉਹਦਾ ਨਾਂ ਕੰਡਿਆਰੇ ਪੰਧ।
ਤਾਂ ਫਿਰ ਵੱਡਾ ਸਾਰਾ ਸਮੁੱਚਾ ਰੂਪ।
ਤਾਂ ਉਹਦਾ ਜਿਹੜਾ ਸੀਗਾ ਟਾਈਟਲ ਉਹ ਸਰਦਾਰ ਜਰਨੈਲ ਸਿੰਘ ਆਰਟਿਸਟ ਉਹਨਾਂ ਦਾ ਬਣਾਇਆ ਹੋਇਆ, ਅਤੇ ਇਹ ਵੀ ਇਹਦਾ ਟਾਈਟਲ ਵੀ ਜਿਹੜਾ ਹੈਗਾ ਜਰਨੈਲ ਸਿੰਘ ਹੈਗਾ।
ਇਹਦਾ ਵੀ ਟਾਈਟਲ ਸਰਦਾਰ ਜਰਨੈਲ ਸਿੰਘ ਆਰਟਿਸਟ।
ਤਾਂ ਇਹ ਜਿਹੜਾ ਇਹਦਾ ਟਾਈਟਲ ਹੈ, ਇਹ ਸਾਰਾ ਪ੍ਰਤੀਕਾਤਮਕ ਹੈ। ਇਹਦੇ ਕਹਾਣੀ ਪੜ੍ਹ ਕੇ
ਉਹ ਬੰਦੇ
ਫਿਰ ਉਸ 'ਤੇ ਦੇਖੇਗਾ, ਪਤਾ ਲੱਗੇਗਾ ਵੀ ਇਹ ਕਿਸ ਤਰ੍ਹਾਂ ਦੇ ਨਾਲ ਕਿਵੇਂ ਰੈਲੇਵੈਂਸ ਇਹਦੇ 'ਚ।
ਉਹਦੇ ਨਾਲ ਪੂਰੀ ਰੈਲੇਵੈਂਸੀ ਆ ਉਹਦੇ ਨਾਲ। ਹੁਣ ਆਪਾਂ ਗੱਲ ਕਰਦੇ ਹਾਂ ਨਾਵਲ ਬਾਰੇ। ਨਾਵਲ ਜਿਹੜਾ ਨਾਵਲ ਆ, ਇਹਦੇ ਵਿੱਚ ਮੇਨ ਪਾਤਰ ਇੱਕ ਔਰਤ ਦੀ ਕਹਾਣੀ ਆ। ਉਹ ਔਰਤ ਕਿਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਸਾਰੇ ਹੀ ਜਾਣਦੇ, ਕਿਸ ਤਰ੍ਹਾਂ ਪੰਜਾਬ ਤੋਂ ਸਟਰਗਲ ਸ਼ੁਰੂ ਹੋ ਕੇ ਇੰਗਲੈਂਡ ਆ ਕੇ ਅਤੇ ਕੈਨੇਡਾ ਦੇ ਵਿੱਚ, ਔਰ ਫਿਰ ਜੀਵਨ ਦੀਆਂ ਮੁਸ਼ਕਲਾਂ ਉਸ ਔਰਤ ਨੂੰ ਇੰਨਾ ਸਟਰੋਂਗ ਬਣਾ ਦਿੰਦੀਆਂ ਨੇ। ਤੁਸੀਂ ਆਪਣੇ ਮੂੰਹੋਂ ਹੀ ਦੱਸੋ ਵੀ ਇਹ ਕਰੈਕਟਰ ਨੂੰ ਤੁਸੀਂ ਕਿਵੇਂ ਕ੍ਰੀਏਟ ਕੀਤਾ, ਚਿਤਰਿਆ, ਕੀ ਤੁਹਾਡੇ ਮਨ ਦੇ ਵਿੱਚ ਕੋਈ ਐਸਾ ਪਾਤਰ ਸੀਗਾ?
ਮੇਰੇ ਸਾਹਮਣੇ ਜਿਹੜੇ ਸੀ ਨਾ ਤਿੰਨ ਇਸਤਰੀ ਪਾਤਰ ਸੀਗੇ, ਜਿਨ੍ਹਾਂ ਨੂੰ ਮੈਂ ਦੇਖਿਆ। ਤੇ ਇਹ ਨਹੀਂ ਹੁੰਦਾ ਵੀ ਤੁਸੀਂ ਜਿਹੜਾ ਹੈ ਉਹਨਾਂ ਦੀ ਜੀਵਨੀ ਹੈ ਵਾਂਗੂ ਹੀ ਤੁਸੀਂ ਉਸੇ ਤਰ੍ਹਾਂ ਲਿਖ ਦਿਓ, ਨਹੀਂ, ਉਹਨਾਂ ਨੂੰ ਦੇਖ ਕੇ ਉਹਨਾਂ ਦੇ ਕੁਝ ਕੁ ਜਿਹੜਾ ਉਹਨਾਂ ਨਾਲ ਬੀਤੀ ਜਾਂਦੀ ਹੈ ਉਸ ਦੇ ਆਧਾਰ ਨੂੰ ਬਣਾ ਕੇ ਵੀ ਇਹ ਜਿਹੜਾ ਸੀਗਾ ਇਸ ਦਾ ਕਰੈਕਟਰ, ਕਿਰਦਾਰ ਜਿਹੜਾ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ, ਇਨਸਪਾਇਰ ਹੋ ਗਏ।
ਫਿਰ ਮੈਂ ਉਸ ਤਰ੍ਹਾਂ ਉਹਨਾਂ ਨੂੰ ਆਪਣੀ ਕਲਪਨਾ ਦੇ ਨਾਲ ਲਿਆ। ਸੋ ਉਹਦੇ 'ਚ ਨਾਵਲ ਦੇ ਵਿੱਚ ਐਸਾ ਹੈਗਾ ਵੀ ਜਦੋਂ ਜਗੀਰਦਾਰੀ ਸਿਸਟਮ ਹੈ ਦੇ ਵਿੱਚ ਔਰਤ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ, ਉਸ ਨੂੰ ਕਿਵੇਂ ਵਰਤਿਆ ਜਾਂਦਾ ਹੈ। ਜਦੋਂ ਫਿਰ ਅਗਾਂਹ ਸਰਮਾਏਦਾਰੀ ਸਿਸਟਮ ਆਉਂਦਾ ਹੈ, ਇਹਦੇ ਵਿੱਚ ਔਰਤ ਨੂੰ ਦਿਖਾਇਆ ਜਾਂਦਾ ਵੀ ਉਹਨੂੰ ਬਹੁਤ ਵੀ ਤੂੰ ਆਜ਼ਾਦ ਹੈ, ਤੂੰ ਆਪਣੀ ਆਜ਼ਾਦੀ ਮਾਣ, ਔਰਤ ਦੀ ਸੁਤੰਤਰਤਾ ਨੂੰ।
ਹੂੰ
ਪਰ ਉਹਦੇ ਪਿੱਛੇ ਜਿਹੜਾ ਉਹਨਾਂ ਦਾ ਪਰਪਸ ਹੈ,
ਹੂੰ ਹੂੰ
ਉਹ ਔਰਤ ਨੂੰ ਉਸੇ ਤਰ੍ਹਾਂ ਵਰਤਣ ਦਾ ਹੈ ਅਤੇ ਉਹ ਐਸਾ ਹੈਗਾ ਵੀ ਉਹਨੂੰ ਆਪ ਨਾ ਪਤਾ ਲੱਗੇ ਵੀ ਕੀ ਹੈ, ਵੀ ਉਹ ਸਮਝਦੀ ਹੈ ਵੀ ਮੈਂ ਆਜ਼ਾਦ ਹੈ, ਪਰ ਉਹ ਵਰਤੀ ਜਾਂਦੀ।
ਹੂੰ
ਮੈਂ ਇਹਦੇ ਵਿੱਚ ਕੋਸ਼ਿਸ਼ ਕੀਤੀ ਹੈਗੀ ਹੈ ਉਹਨਾਂ ਔਰਤਾਂ ਰਾਹੀਂ ਸਿਸਟਮ ਨੂੰ, ਇਹਦੇ ਵਿੱਚ ਹੋਰ ਵੱਖ ਵੱਖ ਪਾਸਿਆਂ ਤੋਂ ਕਈ ਘਟਨਾਵਾਂ ਵੀ ਹੈ ਕੁਝ।
ਵਰਤੇ ਬਹੁਤ ਪਰਤਾਂ ਨੇ ਇਹਦੇ ਵਿੱਚ, ਕਹਾਣੀ ਵੀ ਕਾਫੀ ਲੰਬਾ ਸਮੇਂ ਦੀ ਆ ਤੇ ਔਰ ਉਸੇ ਔਰਤ ਨੂੰ ਦੇ ਕੋਲੋਂ ਕਹਿ ਕੇ ਉਹ ਕੁਛ ਕਰਾਇਆ ਜਾਂਦਾ ਤੇ ਬਾਅਦ ਚ ਉਸੇ ਨੂੰ ਉਹਦਾ ਦੋਸ਼ੀ
ਹਾਂ ਬਿਲਕੁਲ, ਮੈਂ ਉਹੀ ਹੈ ਨਾ, ਇਹਦੇ 'ਚ ਜਿਵੇਂ ਜਿਵੇਂ ਔਰਤ ਵਿੱਦਿਆ ਪ੍ਰਾਪਤ ਕਰਦੀ ਹੈ, ਗਿਆਨ ਦਿੰਦੀ ਹੈ, ਸਮਾਜ ਦੇ ਵਿੱਚ ਵਿਚਰਦੀ ਹੈ, ਉਹ ਇਹ ਵੀ ਦੇਖਦੀ ਹੈ ਕਿ ਵੀ ਜਿਹੜਾ ਹੈਗਾ ਨਾ ਮਰਦ ਹੈ, ਇਹ ਮੇਰੇ ਦੇ ਵਿੱਚ ਰੁਕਾਵਟ ਹੈ।
ਮਤਲਬ ਦੱਸਿਆ ਜਾਂਦਾ ਹੈਗਾ। ਹੂੰ
ਅਸਲ 'ਚ ਸਿਸਟਮ ਜਿਹੜਾ ਸਿਸਟਮ ਹੈ ਨਾ ਜਿਹੜਾ, ਉਹ ਮਰਦ ਪ੍ਰਧਾਨ ਸਿਸਟਮ ਹੈ, ਔਰ ਉਹ ਸਿਸਟਮ ਹੈਗਾ ਉਹਦੇ 'ਚ ਮਰਦ ਵੀ ਜਿਹੜਾ ਹੈਗਾ ਉਹਦੇ ਨਾਲ ਵੀ ਧੱਕਾ ਹੁੰਦਾ, ਔਰਤ ਨਾਲ ਵੀ ਧੱਕਾ ਹੁੰਦਾ।
ਸਿਸਟਮ ਆ। ਧੱਕਾ ਹੁੰਦਾ।
ਤਾਂ ਇਸ ਵਕਤ ਇੱਕ ਇਹਦੇ 'ਚ ਕਿਰਦਾਰ ਹੈਗਾ ਔਰਤ ਦਾ, ਜਿਹੜੀ ਆਂਹਦੀ ਵੀ ਸਾਨੂੰ ਇਸ ਬਾਰੇ ਲੜਨਾ ਪਏ, ਸਿਸਟਮ ਦੇ ਨਾਲ ਲੜਨ ਦੀ ਲੋੜ ਹੈਗੀ ਹੈ।
ਹੂੰ ਸਿਸਟਮ ਨਾਲ ਲੜਨਾ ਪੈਣਾ।
ਅਤੇ
ਨਹੀਂ, ਤੁਸੀਂ ਇਹਦੇ ਵਿੱਚ ਬੜੇ ਬੜੇ ਕਲੀਅਰਲੀ ਇਹ ਗੱਲਾਂ ਕਰੀਆਂ ਹੋਈਆਂ ਨੇ।
ਹਾਂਜੀ,
ਇੱਕ ਤਰ੍ਹਾਂ ਨਾਲ ਮਰਦ ਨੂੰ ਵੀ ਜਿੱਥੇ ਉਹ ਦੋਸ਼ੀ ਆ ਦੋਸ਼ੀ ਦਿਖਾਇਆ, ਪਰ ਜਿੱਥੇ ਉਹ ਵਿਕਟਮ ਆ ਉਹ ਵਿਕਟਮ ਵੀ ਦਿਖਾਇਆ ਹੈਗਾ ਨਾਲ ਔਰਤ ਨੂੰ ਉਹਦਾ ਉਹ ਦੋਨੋਂ ਪੱਖ।
ਹਾਂ, ਬਿਲਕੁਲ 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 ਬਿਲਕੁਲ।
ਮੇਰੇ ਖਿਆਲ ਇਹ ਇਸ ਨਾਵਲ ਦੀ ਖੂਬਸੂਰਤੀ ਇਹ ਆ। ਤੇ ਦੂਸਰੀ ਗੱਲ, ਇੱਕ ਆਮ ਤੌਰ 'ਤੇ ਪੁਰਾਣੇ ਸਮਿਆਂ ਦੇ ਵਿੱਚ ਇੱਕ ਵਿਧਾ ਹੁੰਦੀ ਸੀ ਕਹਾਣੀ ਦਾ ਐਂਡ ਤੋਂ ਸ਼ੁਰੂ ਕਰਨਾ ਪਹਿਲਾਂ, ਤੇ ਤੁਸੀਂ ਇਸ ਨਾਵਲ ਨੂੰ ਐਂਡ ਤੋਂ ਸ਼ੁਰੂ ਕੀਤਾ ਔਰ ਉਹ ਕਿਉਰਿਆਸਿਟੀ ਪੈਦਾ ਹੁੰਦੀ ਆ ਉਹਦੇ ਨਾਲ।
ਨਹੀਂ, ਇਹ ਐਂਡ ਤੋਂ ਨਹੀਂ ਆ, ਉਹ ਵਿਚਕਾਰੋਂ ਹੈ। ਹਾਂ, ਉਹਦੇ ਵਿੱਚ ਉਹ ਜਿਹੜਾ ਨਾ ਉਸਦੀ ਰਾਜੀ ਕਿਰਦਾਰ ਹੈ ਇਹਦੇ 'ਚ, ਉਸ ਦੀ ਕੁੜੀ ਦਾ ਵਿਆਹ ਹੁੰਦਾ ਹੈ।
ਮਤਲਬ ਜਿਹੜਾ ਉਹ ਹਾਂ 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 ਬਿਲਕੁਲ ਬਿਲਕੁਲ।
ਉਸ ਨੂੰ ਜਿਹੜਾ ਕਿਵੇਂ ਵਿਆਹ ਹੁੰਦਾ ਅਤੇ ਕਿਵੇਂ ਉਹ ਆਪਣੇ ਸਾਰੇ ਜਿਹੜੇ ਮਰਦ ਨੇ ਸਾਰੇ
ਉਸ ਮਰਦ ਦੇ ਸਾਰੇ ਕਾਰਜ ਉਹ ਕੁੜੀ ਕਰਦੀ ਆ।
ਕਾਰਜ ਹੁੰਦੇ ਆ, ਪਰ ਉਹ ਕਰਦੀ ਹੈਗੀ ਆ।
ਹਾਂ ਹਾਂ ਹਾਂ
ਤਾਂ ਉੱਥੋਂ ਮੈਂ ਕਰਕੇ ਉਸ ਤੋਂ ਬਾਅਦ ਫਿਰ ਅਗਾਂਹ ਕਹਾਣੀ ਜਿਹੜੀ ਹੈਗੀ ਆ ਵਿਆਹ ਤੋਂ ਬਾਅਦ ਦੀ ਵੀ ਚੱਲਦੀ ਹੈਗੀ ਹੈ ਨਾ।
ਚੱਲਦੀ ਆ, ਪਰ ਉਹਦੇ ਨਾਲ ਇੱਕ ਕਿਉਰਿਓਸਿਟੀ ਪੈਦਾ ਹੁੰਦੀ ਆ ਜਿਹੜਾ ਪਾਠਕ ਆ ਪਹਿਲਾਂ ਸ਼ੁਰੂ ਦੇ ਵਿੱਚ ਜਦੋਂ
ਹਾਂ, ਬਿਲਕੁਲ, ਹਾਂ ਹਾਂ, ਉਹਨੂੰ ਇਹ ਫਿਰ ਅਹਿਸਾਸ ਹੁੰਦਾ ਨਾ ਵੀ ਕੀ ਹੋਏਗਾ।
ਕੀ
ਇਹ ਇੱਕ ਨਾਵਲ ਦਾ ਜਿਹੜੀ ਹੈਗੀ ਨਾ ਇੱਕ ਵਿਧਾ ਹੈਗੀ ਆ ਜਿਹਦੇ ਵਿੱਚ ਤੁਹਾਨੂੰ ਇਹ ਵੀ ਹੋਵੇ ਵੀ ਅਗਾਂਹ ਕੀ ਹੋਊਗਾ।
ਮੇਰਾ ਖਿਆਲ ਆ ਮੈਂ ਕਹਾਣੀਆਂ ਦੇ ਵਿੱਚ ਤਾਂ ਇਹ ਜ਼ਿਆਦਾ ਦੇਖਿਆ, ਨਾਵਲ ਦੇ ਵਿੱਚ ਸ਼ਾਇਦ ਮੈਂ ਪਹਿਲੀ ਵਾਰ ਇਹ ਤੁਹਾਡੇ ਇਸ ਨਾਵਲ ਦੇ ਵਿੱਚ ਦੇਖਿਆ। ਔਰ ਫਿਰ ਜਿਵੇਂ ਤੁਸੀਂ ਕਿਹਾ ਵੀ ਉੱਥੇ ਕਹਾਣੀ ਜਾ ਕੇ ਉਦੋਂ ਅੱਗੇ ਵੀ ਉਹ ਚੱਲਦੀ ਆ ਕਹਾਣੀ ਕੰਪਲੀਟ ਤੁਸੀਂ ਉਹਨੂੰ ਕਰਦੇ ਹੋ ਬਾਅਦ ਦੇ ਵਿੱਚ।
ਨਹੀਂ ਬਹੁਤ
ਇਹ ਜਿਹੜਾ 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 ਸਾਰਾ ਕੁਛ, ਜਿਵੇਂ ਹੁਣ ਤੁਸੀਂ ਕਿਹਾ ਵੀ ਤਿੰਨ ਔਰਤਾਂ ਦਾ ਇੱਕ ਮੁੱਲ ਗੋਭਾ, ਇੱਕ ਮਿਕਸਚਰ ਹੈਗਾ ਜਿਹੜਾ ਕਰੈਕਟਰ ਤੁਹਾਡਾ ਮੇਨ, ਇੱਕ ਬਾਰੇ ਤਾਂ ਤੁਸੀਂ ਦੱਸਿਆ ਹੈਗਾ, ਤੇ ਫਿਰ ਉਹ ਸਾਰਾ ਕੁਝ ਦੇਖ ਕੇ ਅੰਤਮ ਫੈਸਲਾ ਫਿਰ ਲੇਖਕ ਦੀ ਕ੍ਰੀਏਟੀਵਿਟੀ ਕਰਦੀ ਆ।
ਦੇਖੋ, ਲੇਖਕ ਨੇ ਜਿਹੜਾ ਉਹਦੇ ਕੋਲੇ ਹੁੰਦਾ ਉਹੀ ਉਹਨੇ ਦੱਸਣਾ ਹੁੰਦਾ, ਕਿੰਨਾ ਹੁੰਦਾ ਉਹ ਵੀ ਤੁਹਾਡਾ ਕਿੰਨਾ ਕੁ ਗਿਆਨ ਹੈ, ਤੁਸੀਂ ਕਿੰਨਾ ਕੁ ਹੈਗੇ ਪੜ੍ਹਦੇ ਆ, ਕਿ ਤੁਸੀਂ ਉਸ ਜਿਹੜੀ ਤੁਸੀਂ ਕੋਈ ਵਿਧਾ ਲਈ ਹੈ ਜਾਂ ਜਿਹੜਾ ਤੁਸੀਂ ਵਿਸ਼ਾ ਲਿਆ ਉਸ ਦੇ ਵਿੱਚ ਕਿੰਨੀ ਕੁ ਤੁਹਾਡੀ ਪਰਪੱਕਤਾ ਹੈਗੀ ਹੈ ਉਸ ਪਾਸੇ ਜਿਹੜਾ, ਤਾਂ ਉਹ ਫਿਰ ਉਸ ਹਿਸਾਬ ਨਾਲ ਫਿਰ, ਕਿਉਂਕਿ ਮੈਂ ਨਾਵਲ ਬਾਰੇ ਨਾ ਵੀ ਨਾਵਲ ਕਿਵੇਂ ਲਿਖੀ ਜਾਂਦੀ ਹੈ, ਮੈਨੂੰ ਸਰਦਾਰ ਜਰਨੈਲ ਸਿੰਘ ਆਰਟਿਸਟ ਨੇ ਇੱਕ ਕਿਤਾਬ ਦਿੱਤੀ ਸੀਗੀ ਵੀ how to ਰਾਈਟ ਨਾਵਲ, ਤਾਂ ਉਹ ਮੈਂ ਪੜ੍ਹੀ ਸੀ।
ਹਾਂ, ਦੱਸਣਾ। ਹੂੰ
ਇੱਕ ਹੋਰ ਮੈਨੂੰ ਕਿਤਾਬ ਮਿਲੀ ਸੀਗੀ, ਤਾਂ ਮੈਂ ਉਹ ਅਧਿਐਨ ਕੀਤਾ ਵੀ ਨਾਵਲ ਨੂੰ ਕਿਹੜੇ ਤਰ੍ਹਾਂ ਦਾ। ਮੇਰੇ ਜਿਹੜੇ ਹੈਗੇ ਚਾਰੇ ਪੰਜੇ ਨਾਵਲ ਜਿਹੜੇ ਆ, ਉਹਨਾਂ ਦੀ ਲਿਖਣ ਦਾ ਢੰਗ ਵੀ ਜਿਹੜਾ ਨਾ ਵੱਖਰਾ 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 ਢੰਗ ਹੈ, ਉਹਦੇ 'ਚ ਇੱਕੋ ਲੜੀ ਨਹੀਂ ਗਈ ਵੀ,
ਹੂੰ ਹੂੰ। ਨਹੀਂ, ਵਿਸ਼ੇ ਟੋਟਲੀ ਵੱਖਰੇ ਉਹਨਾਂ ਦੇ।
ਵਿਸ਼ੇ ਵੀ ਵੱਖਰੇ ਆ ਅਤੇ ਉਹਨਾਂ ਦਾ ਜਿਹੜਾ ਹੈਗਾ ਲਿਖਣ ਦੀ ਵਿਧਾ ਵਿੱਚ ਵੀ ਫਰਕ ਹੈ ਉਹਦਾ।
ਹੂੰ। ਹਾਂ, ਲਿਖਣ ਦੀ ਵਿਧਾ, ਕਥਾ, ਸੰਸਾਰ ਵੱਖਰਾ ਹੈਗਾ।
ਹਾਂ ਹਾਂ
ਇੱਕ ਹੋਰ ਜਿਹੜੀ ਚੀਜ਼ ਮੈਨੂੰ ਅੱਜ ਦੇ ਜਿਹੜੇ ਲੇਖਕ ਨੇ, ਖਾਸ ਤੌਰ 'ਤੇ ਜਿਹੜੇ ਨਾਵਲ ਕਹਾਣੀ ਲਿਖਣ ਵਾਲੇ ਲੇਖਕ ਨੇ, ਉਹਨਾਂ ਨੂੰ ਮੈਂ ਜਦੋਂ ਪੜ੍ਹਦਾ ਕਈ ਵਾਰ ਤਾਂ ਮੈਨੂੰ ਸਾਫ਼, ਜਿਹਨਾਂ ਲੇਖਕਾਂ ਨੂੰ ਅਸੀਂ ਖੁਦ ਜਾਣਦੇ ਹਾਂ, ਪਾਤਰ ਜਦੋਂ ਬੋਲ ਰਿਹਾ ਤਾਂ ਮੈਨੂੰ ਐਂ ਲੱਗਦਾ ਜਿਵੇਂ ਲੇਖਕ ਬੋਲ ਰਿਹਾ ਉਹਦੇ ਵਿੱਚ।
ਹਾਂ,
ਤੁਹਾਡੇ ਨਾਵਲਾਂ ਦੇ ਵਿੱਚੋਂ ਸਰਦਾਰ ਜਰਨੈਲ ਸਿੰਘ ਸੇਖਾ ਬਿਲਕੁਲ ਮਨਫੀ ਆ। ਇਹ ਕੀ ਕਿਸ ਤਰ੍ਹਾਂ ਕਰਦੇ ਹੋ ਤੁਸੀਂ? ਤੁਹਾਡੇ ਸਿਰਫ ਨਾਵਲ ਬੋਲਦੇ ਆ, ਪਾਤਰ ਬੋਲਦੇ ਆ, ਪਰ ਉਹਦੇ ਵਿੱਚ ਲੇਖਕ ਕਿਤੇ ਦਿਖਾਈ ਨਹੀਂ ਦਿੰਦਾ ਹੈਗਾ। ਇਹ ਕਿ
ਉਹੀ ਚੀਜ਼ ਜਿਹੜੀ ਹੈ ਨਾ, ਜਦੋਂ ਤੁਸੀਂ ਕਹਾਣੀ ਲਿਖਣ ਬਾਰੇ, ਕਹਾਣੀ ਕਿਵੇਂ ਲਿਖੀ ਦੀ ਹੈ, ਕਹਾਣੀ ਕੀ ਹੁੰਦੀ ਹੈ, ਉਹਦੇ ਬਾਰੇ ਜਾਣਦੇ ਹੈ, ਜਾਂ ਤੁਸੀਂ ਨਾਵਲ ਦੇ ਬਾਰੇ ਜਾਣਦੇ ਹੈ, ਉੱਥੇ ਫਿਰ ਇਹਦਾ ਹੁੰਦਾ ਵੀ ਤੁਹਾਨੂੰ ਲੇਖਕ ਗੈਰ ਹਾਜ਼ਰ ਰਵੇ, ਉਹਨੇ ਦੱਸਣਾ ਹੈਗਾ
ਹੂੰ ਹੂੰ ਹੂੰ
ਉਹ ਫਿਰ ਉਸ ਹਿਸਾਬ ਨਾਲ ਮੈਂ ਕੋਸ਼ਿਸ਼ ਕਰਦਾ, ਕਿਤੇ ਹੋ ਸਕਦਾ ਵੀ ਮੈਂ ਆਪ ਮੰਨ ਲਓ ਜਿਹੜੀ ਆ ਵੀ ਜਾਵਾਂ, ਪਰ ਕੋਸ਼ਿਸ਼ ਹੁੰਦੀ ਹੈ ਵੀ ਲੇਖਕ ਗੈਰ ਹਾਜ਼ਰ ਰਹੇ ਅਤੇ ਉਹਦਾ ਜਿਹੜਾ ਕਿਰਦਾਰ ਹੈਗਾ ਦੂਸਰੇ ਹੈਗਾ ਉਹ ਉਹਦੇ 'ਚ ਦਿਸਣਾ,
ਕਹਾਣੀ ਬੋਲੇ, ਪਾਤਰ ਬੋਲਣ, ਵਾਤਾਵਰਨ ਉਹਦਾ ਵਿਸ਼ਾ ਵਸਤੂ ਉੱਥੇ ਸਾਹਮਣੇ ਉੱਭਰ ਕੇ ਆਵੇ, ਲੇਖਕ ਬੈਕਗਰਾਉਂਡ ਤੇ ਰਹੇ।
ਪਾਤਰ ਬੋਲੇ ਅਤੇ ਬਸ ਉਹ ਕਿਰਦਾਰ। ਹਾਂ ਹਾਂ, ਇੱਕ ਚੀਜ਼ ਹੈ ਨਾ ਵੀ ਇਹਦੇ 'ਚ ਬਹੁਤਿਆਂ ਨੇ ਸ਼ਬਦ ਦਿੱਤਾ ਨਾਬਰ ਬਾਰੇ ਹੈ।
ਹੂੰ
ਇਹ ਨਾਬਰ ਬੜਾ ਕਿ ਪੰਜਾਬੀ ਦੇ ਵਿੱਚ ਪ੍ਰਚਲਿਤ ਹੈਗਾ।
ਹੂੰ
ਇਹਦੇ 'ਚ ਮਤਲਬ ਇੱਕ ਕਿਸਮ ਦਾ ਵਿਦਰੋਹੀ ਹੈ, ਮੁਨਕਰ ਹੈ, ਕੋਈ ਚੀਜ਼ ਜਿਹੜਾ ਹੈਗਾ ਸਮਾਜ ਦੇ ਚਾਹੇ ਕੋਈ ਹੁੰਦਾ, ਉਸਨੇ ਆਪਣਾ ਦੇਖਣਾ ਵੀ ਮੈਂ ਚੰਗੇ ਪਾਸੇ ਹੈਗਾ, ਤਾਂ ਉਸ ਨੂੰ ਇਹ ਵੀ ਆ ਵੀ ਸਮਾਜ ਦੇ ਵਿੱਚ ਕੁਰੀਤੀਆਂ, ਹਾਂ, ਉਹ ਲੀਹ ਪਾੜ ਕੇ ਤੁਰੇ ਨਾ।
ਐਸਟੈਬਲਿਸ਼ਮੈਂਟ ਦੇ ਖਿਲਾਫ, ਪਰ ਆਮ ਲੋਕਾਂ ਦੇ ਹੱਕ ਦੇ ਹੱਕ ਚਲੋ ਇਹ ਵੀ ਪੜ੍ਹ ਕੇ। ਸੇਖਾ ਸਾਹਿਬ, ਤੁਹਾਡੇ ਨਾਵਲ ਬਾਰੇ ਪੰਜਾਬ ਤੋਂ ਵੀ ਬੜੀਆਂ ਚੰਗੀਆਂ ਖਬਰਾਂ ਆ ਰਹੀਆਂ ਨੇ। ਮੈਂ ਖੁਦ ਆਪ ਪੜ੍ਹਿਆ ਹੋਇਆ, ਮੈਂ ਬਹੁਤ ਇੰਜੋਏ ਕੀਤਾ ਅਤੇ ਤੁਹਾਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ। ਅਸੀਂ ਚਾਹੁੰਦੇ ਹਾਂ ਲੰਬੀ ਉਮਰ ਭੋਗੋ ਅਤੇ ਇਸ ਤਰ੍ਹਾਂ ਦੀ ਸਾਨੂੰ ਹੋਰ ਵੀ ਤੁਹਾਡੀ ਰਚਨਾਵਾਂ ਪੜ੍ਹਨ ਮਿਲਣ।
ਤੇ ਵੈਸੇ ਹੁਣ ਆਪਣੀ ਪਹਿਲੀ ਵੀ ਇੱਕ ਗੱਲ ਹੋਈ ਸੀਗੀ ਵੀ ਜਿੰਨਾ ਚਿਰ ਹੱਥ ਚੱਲਦੇ ਆ, ਦਿਮਾਗ ਚੱਲਦਾ, ਓਨਾ ਚਿਰ ਤਾਂ ਮਾੜਾ ਮੋਟਾ ਲਿਖ ਲਾਂਗੇ, ਅਤੇ ਜਦੋਂ ਖੜ੍ਹ ਗਏ।
ਬਿਲਕੁਲ, ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਇਸ ਤਰ੍ਹਾਂ ਦੀ ਬਹੁਤ ਵਧੀਆ ਸ਼ਖਸੀਅਤ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਉਦੋਂ ਤੱਕ ਲਈ ਮੋਹਨ ਗਿੱਲ ਨੂੰ ਇਜਾਜ਼ਤ ਦਿਓ। ਤੁਹਾਡਾ ਸਾਰਿਆਂ ਦਾ ਦੇਖਣ ਸੁਣਨ ਦੇ ਲਈ ਹਮੇਸ਼ਾ ਦੀ ਤਰ੍ਹਾਂ ਬਹੁਤ ਬਹੁਤ ਧੰਨਵਾਦ।